ਇਹੀ ਆ ਬੰਦੇ ਜਿਹੜੇ ਝਾੜੂ ਵਾਲੇ ਆ, ਮੈਨੂੰ ਜੌਬ ਚੋਂ ਹਟਾਉਣ ਵਾਲੇ, ਸਿਸਟਮ ਚੋਂ ਹਟਾਉਣ ਵਾਲੇ। ਮੈਂ ਬਹੁਤ ਸੋਹਣਾ ਕੰਮ ਕਰਦਾ ਸੀ, ਮੈਂ ਸੈਟੀਸਫਾਈਡ ਸੀਗਾ। ਜੇ ਮੈਂ ਦਸੂਏ ਜਲੰਧਰ ਗਿਆ ਤੇ ਰਮਨ ਅਰੋੜਾ ਜੀ ਦਾ ਫੋਨ ਆ ਗਿਆ, ਫਿਰ ਮੇਰੇ ਮਾਮਾ ਜੀ ਦਾ ਸੈਂਪਲ ਨਹੀਂ ਭਰਨੇ। ਫਿਰ ਜੇ ਕਰਤਾਰਪੁਰ ਗਏ ਤਾਂ ਉੱਥੇ ਦੇ ਐਮਐਲਏ ਸਾਹਿਬ ਦਾ ਫੋਨ ਆ ਗਿਆ, ਜਲੰਧਰ ਆਏ ਤਾਂ ਜਲੰਧਰ ਸਿਫਾਰਸ਼ਾਂ ਸ਼ੁਰੂ ਹੋ ਗਈਆਂ। ਇਹ ਪੰਜਾਬ ਦੇ ਦੁਸ਼ਮਣ ਆ,
ਮਤਲਬ ਕੱਟੜ ਇਮਾਨਦਾਰ ਹੋਣ ਵਾਲਿਆਂ ਨੂੰ ਕੱਟੜ ਇਮਾਨਦਾਰ ਬੰਦੇ ਪਸੰਦ ਨਹੀਂ ਹੈਗੇ ਜੀ।
ਦੁਸ਼ਮਣ ਆ ਪੰਜਾਬ ਦੇ। ਮੈਨੂੰ ਟਾਂਡੇ ਦੇ ਐਮਐਲਏ ਜਿਹੜੇ ਆ, ਉਹਨਾਂ ਫੋਨ ਕਰਕੇ ਵੀ ਕਿਹਾ ਵੀ ਡਾਕਟਰ ਲਖਵੀਰ ਕੱਲ ਤੁਸੀਂ ਜਾਣਾ ਹੈ, ਜੁਆਇਨ ਕਰਨਾ, ਤੁਹਾਨੂੰ ਜੁਆਇਨ ਕਰਨਾ। ਅੱਜ ਇਹ ਗੱਲਾਂ ਸਾਫ਼ ਹੋ ਜਾਣੀਆਂ ਚਾਹੀਦੀਆਂ।
ਸਾਹਿਬ ਕਹਿਣ ਵਾਲੇ ਇਹ ਵੀ ਕਹਿੰਦੇ ਨੇ ਕਿ ਐਮਪੀ ਬਣਨ ਦਾ ਸੁਪਨਾ ਦੇਖਦੇ ਦੇਖਦੇ ਡਾਕਟਰ ਲਖਵੀਰ ਸਿੰਘ ਨੌਕਰੀ ਤੋਂ ਵੀ ਹੱਥ ਧੋ ਬੈਠੇ, ਉਹਨਾਂ ਦਾ ਰਿਜ਼ਾਈਨ ਕਰਵਾ ਦਿੱਤਾ। ਉਹ ਸੁਪਨਾ ਦੇਖ ਰਹੇ ਸੀ ਕਿ ਐਮਪੀ ਬਣਨ ਦਾ, ਤਾਂ ਡੀਐਚਓ ਦੇ ਅਹੁਦੇ ਤੋਂ ਵੀ ਗਏ ਜੀ।
ਤੁਹਾਨੂੰ ਕਿਸੇ ਸਿਸਟਮ 'ਚ ਸੁਧਾਰ ਲਿਆਉਣ ਲਈ ਪਾਵਰ ਚਾਹੀਦੀ ਕਿ ਨਹੀਂ ਚਾਹੀਦੀ? ਜੇ ਮੈਂ ਡੀਐਚਓ ਨਾਲ ਲੱਗਦਾ, ਜੇ ਮੈਂ ਪੁਲਿਸ ਲਾਈਨ ਡਾਕਟਰ ਨਾਲ ਲੱਗਦਾ, ਮੈਂ ਕਿੱਦਾਂ ਦਿਖਾ ਦਿੰਦਾ ਵੀ ਮੈਂ ਕਿਵੇਂ ਕੰਮ ਕਰਦਾ, ਕਿਵੇਂ ਮੈਂ ਕੀ ਮੇਰੀ ਪਰਫਾਰਮੈਂਸ ਹੁੰਦੀ। ਭਾਈ ਸਾਹਿਬ, ਰੰਗਲਾ ਪੰਜਾਬ ਬਣਾਉਣ ਵਾਲੇ ਬੰਦੇ ਤਾਂ ਤੁਸੀਂ ਬੇੜਾ ਗਰਕ ਉਹਨਾਂ ਦਾ ਕਰ ਦਿੱਤਾ, ਉਹਨਾਂ ਨੂੰ ਹਟਾਤਾ। ਅਸੀਂ ਤਾਂ ਸੋਚਿਆ ਵੀ ਨਹੀਂ ਲਾਈਫ 'ਚ, ਅਸੀਂ ਤਾਂ ਇਮਾਨਦਾਰੀ ਜਿਹੜੇ ਕੋਵਿਡ 'ਚ ਕੰਮ ਕਰਦੇ ਸੀ, ਨਿੱਜੀ ਤੌਰ ਤੇ ਬੜਾ ਕੁਝ ਕਰਤਾ, ਤੁਸੀਂ ਉਹਨਾਂ ਨੂੰ ਬੜੇ ਤਰੀਕੇ ਨਾਲ ਹਟਾਇਆ।